ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰੀ ਨਵੀਂ ਵੀਡੀਓ। ਤੇ ਅੱਜ ਬਣਾਉਣ ਲੱਗੀ ਆ ਮੈਂ ਜੀ ਘੀਆ ਕੱਦੂ, ਘੀਏ ਕੱਦੂ ਦੇ ਕੋਫਤੇ। ਇਸ ਵਾਰ ਤਾਂ ਕੱਦੂ ਬਣਾਇਆ ਹੀ ਨਹੀਂ, ਮਨਵੀਰ ਨੇ ਖਾਧਾ ਹੀ ਨਹੀਂ। ਐਦਾਂ ਸਿੰਪਲ ਕੱਦੂ ਨਹੀਂ ਖਾਂਦਾ, ਇਸ ਕਰਕੇ ਮੈਂ ਕਿਹਾ ਅੱਜ ਟਾਈਮ ਨਾਲ ਹੀ ਮੈਂ ਲੱਗ ਪਈ ਆ। ਸਾਢੇ ਕੁ ਤਿੰਨ ਵਜੇ ਦਾ ਹੀ ਟਾਈਮ ਆ, ਕਿਉਂਕਿ ਸ਼ਾਮ ਨੂੰ ਮੈਂ ਉਹਨਾਂ ਸ਼ਹਿਰ ਜਾਣਾ, ਮਨਵੀਰ ਲਈ ਥੋੜ੍ਹਾ ਜਿਹਾ ਕੰਮ ਆ। ਤੇ ਇਹ ਬਣਾਉਣ ਲੱਗੀ ਆ ਜੀ ਮੈਂ ਘੀਏ ਦੇ ਕੋਫਤੇ। ਘੀਏ ਜਿਹੜੇ ਸੀ ਉਹ ਛਿੱਲ ਲਏ ਆ, ਤੇ ਕਿਲੋ ਮੰਗਾਇਆ ਸੀ ਪਰ ਕਿਲੋ ਦੀ ਲੋੜ ਨਹੀਂ, ਤੇ ਦੋ ਘੀਏ ਛਿੱਲ ਲਏ। ਹੁਣ ਮੈਂ ਇਹਨਾਂ ਨੂੰ ਕਰੂੰਗੀ ਕੱਦੂਕਸ਼। ਤੇ ਇੱਧਰ ਮੈਂ ਆਲੂ ਉਬਲਣੇ ਰੱਖ ਦਿੱਤੇ ਆ। ਮੈਂ ਆਲੂ ਵੀ ਥੋੜ੍ਹੇ ਜਿਹੇ ਵਿੱਚ ਪਾਉਂਦੀ ਹੁੰਦੀ ਆ, ਗ੍ਰੇਵੀ ਸੋਹਣੀ ਬਣ ਜਾਂਦੀ ਆ। ਇਹ ਹੁਣ ਜੀ ਮੈਂ ਕਰ ਲਾਂ ਕੱਦੂਕਸ਼। ਤੇ ਇੱਥੇ ਜੀ ਮੈਂ ਕੱਦੂਆਂ ਨੂੰ ਲਾਉਂਗੀ ਚੀਰ ਅਤੇ ਇਹਨਾਂ ਨੂੰ ਮੈਂ ਕੱਦੂਕਸ਼ ਕਰ ਲੂੰਗੀ। ਤੇ ਸਾਡੇ ਵੱਲ ਤਾਂ ਜੀ ਕਿਸੇ ਵੀ ਚੀਜ਼ ਨੂੰ ਇੱਦਾਂ ਕਰਨ ਨੂੰ ਕੱਦੂਕਸ਼ ਕਹਿੰਦੇ ਆ, ਤੇ ਬਾਕੀ ਤੁਸੀਂ ਦੱਸਿਓ ਤੁਹਾਡੇ ਵੱਲ ਕੀ ਕਹਿੰਦੇ ਆ। ਤੇ ਇੱਥੇ ਮੈਂ ਤਕਰੀਬਨ ਦੋਨੇ ਕੱਦੂ ਜਿਹੜੇ ਉਹ ਕੱਦੂਕਸ਼ ਕਰ ਲਏ ਸੀ। ਆ ਜਿਹੜਾ ਲਾਸਟ 'ਤੇ ਪੀਸ ਰਹਿ ਜਾਂਦਾ ਨਾ, ਇਹ ਬਹੁਤ ਮੁਸ਼ਕਿਲ ਕੱਦੂਕਸ਼ ਹੁੰਦਾ, ਤੇ ਇਸ ਕਰਕੇ ਮੈਂ ਇਹਨੂੰ ਮੋਟਾ ਮੋਟਾ ਜਿਹਾ ਕਰ ਲਿਆ ਕੱਦੂਕਸ਼। ਤੇ ਹੁਣ ਮੈਂ ਜੀ ਇਹਦੇ ਵਿੱਚ ਜੋ ਜੋ ਸਮਾਨ ਮਿਕਸ ਕਰਨਾ ਉਹ ਕਰ ਲੂੰਗੀ। ਤੇ ਇੱਥੇ ਮੈਨੂੰ ਪਸੀਨਾ ਬਹੁਤ ਆਇਆ ਹੋਇਆ ਸੀ, ਮੈਂ ਉਹ ਸਾਫ਼ ਕਰਨ ਲੱਗ ਪਈ। ਬਹੁਤ ਜ਼ਿਆਦਾ ਗਰਮੀ ਸੀ। ਮੈਂ ਟਾਈਮ ਨਾਲ ਲੱਗੀ ਸੀ ਬਣਾਉਣ, ਕਿਉਂਕਿ ਮੈਂ ਮਨਵੀਰ ਨਾਲ ਸ਼ਹਿਰ ਜਾਣਾ ਸੀ, ਮਨਵੀਰ ਦੇ ਸਮਾਨ ਲੈਣ, ਇਸ ਕਰਕੇ। ਤੇ ਇਹ ਜੀ ਹੁਣ ਇਹਦੇ ਵਿੱਚ ਮੈਂ ਪਾ ਲਿਆ ਥੋੜ੍ਹਾ ਜਿਹਾ ਮਸਾਲਾ, ਥੋੜ੍ਹਾ ਜਿਹਾ ਸੇਂਧਾ ਨਮਕ, ਲੂਣ ਤੇ ਹਲਦੀ। ਇਹ ਪਾ ਕੇ ਤੇ ਹੁਣ ਮੈਂ ਕਰ ਲੂੰਗੀ ਜੀ ਇਹਨਾਂ ਨੂੰ ਮਿਕਸ। ਤੁਸੀਂ ਆਪਦੇ ਹਿਸਾਬ ਨਾਲ ਜਿੰਨੇ ਤੁਹਾਨੂੰ ਕੱਦੂ ਚਾਹੀਦੇ, ਜਿੱਡੀ ਫੈਮਿਲੀ ਆ ਉਸੇ ਹਿਸਾਬ ਨਾਲ ਕੱਦੂਕਸ਼ ਕਰਕੇ ਤੇ ਇੰਨਾ ਸਮਾਨ ਪਾ ਕੇ, ਪਹਿਲਾਂ ਮੈਂ ਇਹਨਾਂ ਨੂੰ ਇੱਕ ਛੋਟੇ ਚਮਚ ਨਾਲ, ਮੈਨੂੰ ਚੇਤਾ ਭੁੱਲ ਗਿਆ, ਮੈਂ ਵੇਸਣ ਪਾ ਦੇਣ ਲੱਗੀ ਸੀ। ਪਹਿਲਾਂ ਮੈਂ ਇਹਨੂੰ ਮਿਕਸ ਕਰ ਲੂੰਗੀ ਤੇ ਬਾਅਦ ਵਿੱਚ ਮੈਂ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਪਾਊਂਗੀ। ਤੇ ਇਹ ਤਾਂ ਵੈਸੇ ਵੀ ਜਦੋਂ ਨਾ ਇੱਦਾਂ ਕੱਦੂਆਂ ਦੇ ਪਕੌੜੇ ਬਣਾਈਏ, ਉੱਦਾਂ ਹੀ ਬਹੁਤ ਫਲਫੀ ਜਿਹੇ ਬਣਦੇ ਆ। ਇਹਨਾਂ ਦੇ ਵਿੱਚ ਕੋਈ ਉਹ ਪਾਉਣ ਦੀ ਲੋੜ ਨਹੀਂ ਪੈਂਦੀ, ਦਹੀਂ ਹੋ ਗਿਆ ਜਾਂ ਕੋਈ ਮਿੱਠਾ ਸੋਡਾ ਹੋ ਗਿਆ, ਕੁਛ ਵੀ ਇੱਦਾਂ ਦੀ ਚੀਜ਼ ਪਾਉਣ ਦੀ ਲੋੜ ਨਹੀਂ ਪੈਂਦੀ। ਇਹ ਵੈਸੇ ਹੀ ਬਹੁਤ ਜ਼ਿਆਦਾ ਫਲਫੀ, ਉਹਨੂੰ ਕੀ ਕਹੀਦਾ, ਬਣ ਜਾਂਦੇ ਆ। ਤੇ ਇਹ ਮੈਂ ਥੋੜ੍ਹਾ ਥੋੜ੍ਹਾ ਵੇਸਣ ਪਾ ਕੇ ਤੇ ਮਿਕਸ ਕਰੀ ਜਾਂਦੀ ਸੀ। ਫਿਰ ਜਿੰਨਾ ਕੁ ਆਪਾਂ ਨੂੰ ਬੈਟਰ ਗਾੜ੍ਹਾ ਚਾਹੀਦਾ ਉਨਾ ਕੁ ਆਪਾਂ ਇਹਨੂੰ ਰੱਖਾਂਗੇ, ਜਿਹੜੇ ਕਿ ਪਕੌੜੇ ਬਾਈਂਡ ਸੌਖੇ ਹੋਣ ਲੱਗ ਪੈਣ। ਬਸ ਓਨਾ ਕੁ ਰੱਖ ਕੇ ਫਿਰ ਆਪਾਂ ਵੇਸਣ ਨਹੀਂ ਪਾਵਾਂਗੇ। ਤੇ ਇਹ ਜੀ ਤਕਰੀਬਨ ਹੋ ਗਈ ਆਪਣੀ ਬਾਈਂਡਿੰਗ ਇਹਦੀ ਤਿਆਰ, ਜਿੰਨੇ ਕੁ ਮਤਲਬ ਚਾਹੀਦੇ ਆਪਾਂ ਨੂੰ। ਤੇ ਇਹਨੂੰ ਮੈਂ ਮਿਕਸ ਕਰ ਲਿਆ ਜੀ ਚੰਗੀ ਤਰ੍ਹਾਂ। ਮਿਰਚ ਮੈਂ ਹਰੀ ਇਹਦੇ ਵਿੱਚ ਨਹੀਂ ਪਾਈ, ਕਿਉਂਕਿ ਨਾ ਉਹ ਉਹਦੇ ਵਿੱਚ ਪਾਉਣੀ ਆ ਤੜਕੇ ਦੇ ਵਿੱਚ, ਤਾਂ ਨਹੀਂ ਮੈਂ ਪਾਈ, ਫਿਰ ਉਹ ਬਹੁਤ ਜ਼ਿਆਦਾ ਕਰਾਰੇ ਹੋ ਜਾਣੇ। ਤੇ ਮੈਂ ਤਕਰੀਬਨ ਅਸੀਂ ਘਰ ਦੇ ਵਿੱਚ ਸਾਰੇ ਹੀ ਇੰਨੀ ਕਰਾਰੀ ਚੀਜ਼ ਜਿਹੜੀ ਉਹ ਨਹੀਂ ਖਾਈਦੀ। ਤੇ ਮੈਂ ਥੋੜ੍ਹਾ ਜਿਹਾ ਕੜਾਹੀ ਰੱਖਤੀ ਸੀ, ਤੇਲ ਪਾ ਦਿੱਤਾ ਸੀ, ਤੇ ਮੈਂ ਚੈੱਕ ਕਰਨ ਲੱਗ ਪਈ ਤੇ ਹੋ ਗਿਆ ਤੇਲ ਗਰਮ।
ਤੇ ਹੁਣ ਉਹਨੂੰ ਕੀ ਕਹੀਦਾ, ਮੈਂ ਪਕੌੜੇ ਜਿਹੜੇ ਆ ਉਹ ਉਹਨੂੰ ਕੀ ਕਹੀਦਾ ਤਲ ਲੂੰਗੀ। ਮੈਂ ਚਮਚੇ ਨਾਲ ਹੀ ਉਹ ਜਿੰਨਾ ਕੁ ਸਾਈਜ਼ ਚਾਹੀਦਾ ਤੇ ਉਹ ਚਮਚੇ ਨਾਲ ਹੀ ਪਾ ਦਿੰਦੀ ਹੁੰਦੀ ਹਾਂ। ਚਮਚਾ ਪਹਿਲਾਂ ਮੈਂ ਤੇਲ ਦੇ ਵਿੱਚ ਡਿੱਪ ਕਰ ਲੂੰਗੀ, ਫਿਰ ਜਿਹੜਾ ਇਹ ਬੈਟਰ ਆ ਇਹ ਨਾਲ ਨਹੀਂ ਚੁੰਬੜੂਗਾ ਤੇ ਬੜੇ ਸੋਹਣੇ ਉਹਨੂੰ ਕੀ ਕਹੀਦਾ ਪਕੌੜੇ ਜਿਹੜੇ ਉਹ ਕੱਢ ਹੋ ਜਾਂਦੇ ਆ। ਇਹ ਮੈਂ ਜੀ ਹੌਲੀ ਹੌਲੀ ਕਰਕੇ ਸਾਰੇ ਪਕੌੜੇ ਜਿਹੜੇ ਪਾ ਦਿੱਤੇ ਆ। ਜਿੰਨੇ ਕੁ ਚਾਹੀਦੇ ਆਪਾਂ ਨੂੰ, ਜਿੰਨੇ ਕੁ ਪੈਨ ਵਿੱਚ ਆ ਜੂਗੇ ਓਨੇ ਕੁ ਆਪਾਂ ਪਾ ਲਾਂਗੇ, ਕਾਫੀ ਆ ਜਾਂਦੇ ਉੱਦਾਂ ਪੈਨ ਵਿੱਚ। ਤੇ ਇਹ ਮੈਂ ਪਕੌੜੇ ਪਾ ਲਿਆ। ਹੁਣ ਇੱਕ ਪੂਰ ਕੱਢ ਕੇ, ਪੂਰ ਕਹਿ ਦਿੰਦੇ ਆ ਨਾ, ਪਹਿਲਾਂ ਵੀ ਕਰਦੇ ਹੁੰਦੇ ਸੀ ਸਾਡੀਆਂ ਪੁਰਾਣੀਆਂ ਬੁੜੀਆਂ ਜੀ, ਇੱਕ ਪੂਰ ਨਿਕਲ ਗਿਆ ਪਕੌੜਿਆਂ ਦਾ, ਦੂਜਾ ਕੱਢਣ ਦਾ ਹੀ ਹਾਂ, ਇੱਦਾਂ ਕਰਦੇ ਹੁੰਦੇ ਸੀ। ਤੇ ਇੱਕ ਪੂਰ ਜਿਹੜਾ ਉਹ ਮੈਂ ਜਿੰਨੇ ਕੁ ਪਏ ਪਾ ਲਿਆ ਇੱਕ ਪੂਰ ਵਿੱਚ। ਤੇ ਹੁਣ ਮੈਂ ਇਹਦੇ ਨਾਲ ਚਮਚ ਨਾਲ, ਫੋਕ ਆ ਮੇਰੇ ਕੋਲ, ਕਾਂਟਾ ਜਿਹੜਾ ਹੁੰਦਾ ਚਮਚ, ਉਹਦੇ ਨਾਲ ਮੈਂ ਇੱਕ ਇੱਕ ਕਰਕੇ ਇਹਨਾਂ ਨੂੰ ਇਹਨਾਂ ਦੀ ਸਾਈਡ ਜਿਹੜੀ ਉਹ ਚੇਂਜ ਕਰ ਦਿੱਤੀ। ਤੇ ਸਾਈਡ ਚੇਂਜ ਕਰਕੇ ਤੇ ਫਿਰ ਆਪਾਂ ਇਹ ਵਾਲੇ ਕੱਢ ਲਾਂਗੇ। ਮੈਂ ਜ਼ਿਆਦਾ ਨਹੀਂ ਉਹਨੂੰ ਕੀ ਕਹੀਦਾ ਪਕਾਉਂਦੀ ਹੁੰਦੀ ਪਕੌੜਿਆਂ ਨੂੰ, ਕਿਉਂਕਿ ਮੇਰੀ ਆਦਤ ਆ ਪਹਿਲਾਂ ਥੋੜ੍ਹੇ ਜਿਹੇ ਕੱਚੇ ਜਿਹੜੇ ਮੈਂ ਇਹਨਾਂ ਨੂੰ ਇੱਦਾਂ ਹੀ ਕੱਢ ਲੂੰਗੀ, ਫਿਰ ਮੈਂ ਇਹਨਾਂ ਨੂੰ ਫੇਂ ਕੇ ਨਾ ਦੁਬਾਰਾ ਫਿਰ ਫਰਾਈ ਕਰੂੰਗੀ। ਫਿਰ ਇਹਦੇ ਨਾਲ ਕੀ ਹੁੰਦਾ ਵੀ ਪਕੌੜੇ ਤਕਰੀਬਨ ਵਿੱਚੋਂ ਵੀ ਉਹਨੂੰ ਕੀ ਕਹੀਦਾ ਚੰਗੀ ਤਰ੍ਹਾਂ ਪੱਕ ਜਾਂਦੇ ਆ ਤੇ ਨਹੀਂ ਤਾਂ ਕੱਚੇ ਜਿਹੇ ਰਹਿ ਜਾਂਦੇ। ਇਹ ਮੈਂ ਇੱਦਾਂ ਨਾ ਫੇਂ ਕੇ ਪਕੌੜੇ ਇੱਦਾਂ ਰੱਖ ਲੂੰਗੀ, ਇੱਕ ਇੱਕ ਪਕੌੜਾ ਜਿਹੜਾ ਇੱਦਾਂ ਫੇਂ ਕੇ ਰੱਖ ਲੂੰਗੀ ਟਿਸ਼ੂਜ਼ ਨਾਲ। ਇਹ ਮੈਂ ਸਾਰੇ ਫੇਂ ਲਏ ਆ ਜੀ, ਉਹ ਵਾਲੇ ਵੀ ਕੱਢ ਲਏ ਸੀ, ਸਾਰੇ ਫੇਂ ਲਏ। ਹੁਣ ਇਹਨਾਂ ਨੂੰ ਮੈਂ ਦੁਬਾਰਾ ਡੀਪ ਫਰਾਈ ਜਿਹੜੀ ਉਹ ਡੀਪ ਫਰਾਈ ਇਹਨਾਂ ਨੂੰ ਕਰ ਲੂੰਗੀ। ਫਿਰ ਇਹਦੇ ਨਾਲ ਨਾ ਬੇਸਣ ਤੇ ਕੱਦੂ ਵੀ ਜਿਹੜਾ ਵਿੱਚ ਆ ਉਹ ਕੱਚਾ ਨਹੀਂ ਰਹਿੰਦਾ, ਬਹੁਤ ਹੀ ਵਧੀਆ ਉਹਨੂੰ ਕੀ ਕਹੀਦਾ ਫਰਾਈ ਹੋ ਜਾਂਦੇ ਆ ਤੇ ਬੜੇ ਟੇਸਟੀ ਬਣਦੇ ਆ। ਤੇ ਜਿਹੜਾ ਜਿਹੜਾ ਰਹਿ ਗਿਆ ਸੀ ਉਹ ਵੀ ਮੈਂ ਨਾਲੋਂ ਨਾਲ ਫੇਂ ਕੇ ਵਿੱਚ ਪਾ ਦਿੱਤਾ। ਤੇ ਇਹ ਦੋ ਵਾਰੀ ਕਰਕੇ ਅੱਧੇ ਅੱਧੇ ਕਰਕੇ ਪਾ ਕੇ ਆਪਾਂ ਇਹਨਾਂ ਨੂੰ ਤੇ ਫਰਾਈ ਕਰਕੇ ਕੱਢ ਲਾਂਗੇ। ਇੱਥੇ ਮੈਂ ਕਿਹਾ ਇਹਨਾਂ ਨੂੰ ਅਲੱਗ ਰੱਖ ਲੈਂਦੀ ਹਾਂ ਮੈਂ, ਜਿਹੜੇ ਕੱਚੇ ਆ ਤੇ ਜਿਹੜੇ ਪੱਕ ਗਏ ਆ ਉਹਨਾਂ ਨੂੰ ਇਹਦੇ ਵਿੱਚ ਪਾ ਲੈਂਦੀ ਹਾਂ ਐਸੀ ਟੋਕਰੀ ਵਿੱਚ। ਇਹ ਸਾਰੇ ਜੀ ਮੈਂ ਫਰਾਈ ਕਰਕੇ ਕੱਢ ਲਏ ਸੀ ਤੇ ਬੜੇ ਹੀ ਵਧੀਆ ਬਣੇ ਸੀ। ਇਹ ਦੇਖੋ ਬਿਲਕੁਲ ਨਹੀਂ ਵਿੱਚੋਂ ਕੱਚੇ ਹੁੰਦੇ। ਤੇ ਹੁਣ ਮੈਂ ਲਾਉਣ ਲੱਗ ਪਈ ਸੀ ਜੀ ਤੜਕਾ। ਤੇਲ ਜਿਹੜਾ ਉਹ ਫਰਾਈ ਪੈਨ ਚੋਂ ਉਹਦੇ ਵਿੱਚੋਂ ਹੀ ਮੈਂ ਲੈ ਲਿਆ ਸੀ ਦੋ ਕੁ ਕੜਛੀਆਂ, ਤੇ ਉਹ ਮੈਂ ਅਲੱਗ ਕੱਢ ਕੇ ਰੱਖ ਲਿਆ ਸੀ, ਫਰਾਈ ਪੈਨ ਧੋਣ ਵਾਸਤੇ ਰੱਖ ਦਿੱਤਾ ਸੀ। ਤੇ ਇਹ ਜੀ ਮੈਂ ਵਿੱਚ ਪਾ ਦਿੱਤਾ ਜਿਹੜਾ ਚਿੱਲੀ ਕਟਰ ਕੀਤਾ ਹੋਇਆ ਸੀਗਾ ਪਿਆਜ਼, ਲਸਣ ਤੇ ਟਮਾਟਰ। ਮੈਂ ਵੈਸੇ ਅਲੱਗ-ਅਲੱਗ ਕਰਦੀ ਹੁੰਦੀ ਆ, ਇਹ ਮਨੀ ਦੀ ਦਾਦੀ ਨੇ ਕੀਤਾ ਸੀ, ਉਹਨਾਂ ਨੇ ਇੱਕ ਥਾਂ ਹੀ ਸਾਰੇ ਜਿੱਦਾਂ ਕਰ ਦਿੱਤਾ, ਪਿਆਜ਼ ਵੀ, ਟਮਾਟਰ ਵੀ, ਲਸਣ ਵੀ ਤੇ ਹਰੀਆਂ ਮਿਰਚਾਂ ਵੀ ਤੇ ਬਿਲਕੁਲ ਮਾਮੂਲੀ ਜਿਹਾ ਜਿਹੜਾ ਅਦਰਕ, ਇਹ ਉਹਨਾਂ ਨੇ ਕਰਕੇ ਚਿੱਲੀ ਕਟਰ ਦੇ ਦਿੱਤਾ ਸੀ। ਤੇ ਮੈਂ ਤੜਕਾ ਲਾਉਣ ਲੱਗ ਪਈ ਸੀਗੀ। ਤੇ ਇਹ ਮੈਂ ਤੜਕਾ ਥੋੜ੍ਹਾ ਚਿਰ ਲਈ ਢੱਕ ਦਿੱਤਾ ਸੀ ਅਤੇ ਇੱਥੇ ਜੀ ਮੈਂ ਦੇ ਤੜਕਾ ਚੈੱਕ ਫਿਰ ਦੁਬਾਰਾ ਕੀਤਾ ਅਤੇ ਤੜਕਾ ਤਕਰੀਬਨ ਭੁੱਜ ਗਿਆ ਸੀਗਾ। ਅਤੇ ਹੁਣ ਮੈਂ ਇਹਦੇ ਵਿੱਚ ਪਾ ਲੂੰਗੀ ਲੂਣ। ਇਹ ਮੈਂ ਪਾ ਲਿਆ ਜੀ ਲੂਣ, ਹਲਦੀ ਅਤੇ ਮਸਾਲਾ ਪਾ ਕੇ ਚੰਗੀ ਤਰ੍ਹਾਂ ਕਰ ਲਾਂਗੇ ਆਪਾਂ, ਫਿਰ ਭੁੰਨ ਲਾਂਗੇ ਇਹਨਾਂ ਨੂੰ। ਅਤੇ ਇਹ ਜੀ ਤਕਰੀਬਨ ਉਹਨੂੰ ਕੀ ਕਹੀਦਾ, ਆਪਾਂ ਮਸਾਲਾ ਭੁੰਨ ਲਿਆ। ਹੁਣ ਇਹਦੇ ਵਿੱਚ ਨਾ ਮੈਂ ਜਿਹੜੇ ਆਲੂ ਉਬਾਲ ਕੇ ਅਤੇ ਬਿਲਕੁਲ ਉਹ ਆਲੂ ਮਤਲਬ ਕਿ ਉਹ ਕੀਤੇ ਹੋਏ ਸੀ, ਮੈਸ਼ ਕੀਤੇ ਹੋਏ ਸੀ ਮੈਂ ਆਲੂ। ਪਹਿਲਾਂ ਮੈਂ ਇਹਨਾਂ ਵਿੱਚ ਨਾ ਉਹ ਵਾਲੇ ਇਸੇ ਤੜਕੇ ਦੇ ਵਿੱਚ ਆਲੂ ਪਾਊਂਗੀ। ਹਲਦੀ ਠੀਕ ਹੈ, ਮੈਂ ਹਲਦੀ ਅਤੇ ਉਹ ਬਾਅਦ ਵਿੱਚ ਪਾਇਆ ਸੀ ਅਤੇ ਇਹਨਾਂ ਨੂੰ ਭੁੰਨ ਲਿਆ, ਚੰਗੀ ਤਰ੍ਹਾਂ ਭੁੰਨ ਲੂੰਗੀ। ਪਹਿਲਾਂ ਮੈਂ ਇਕੱਲਾ ਨਮਕ ਪਾ ਕੇ ਚੰਗੀ ਤਰ੍ਹਾਂ ਭੁੰਨ ਲਿਆ, ਫਿਰ ਪਾਇਆ ਹਲਦੀ ਅਤੇ ਲਸਣ, ਉਹ ਸੋਰੀ ਹਲਦੀ ਅਤੇ ਮਸਾਲਾ। ਅਤੇ ਇਹ ਮੈਂ ਹੁਣ ਵਿੱਚ ਪਾ ਲਏ ਉਹਨੂੰ ਕੀ ਕਹਿੰਦਾ ਆਲੂ, ਮੈਸ਼ ਕਰ ਲਏ ਸੀ ਮੈਂ ਆਲੂ। ਮੈਸ਼ ਕਰਕੇ ਪਹਿਲਾਂ ਮੈਂ ਤੜਕੇ ਦੇ ਵਿੱਚ ਆਲੂਆਂ ਨੂੰ ਮਿਲਾ ਦਿੱਤਾ ਅਤੇ ਪਾਣੀ ਪਾ ਦਿੱਤਾ ਤਾਂ ਜੋ ਗ੍ਰੇਵੀ ਜਿਹੜੀ ਉਹ ਸੰਘਣੀ ਜਿਹੀ ਹੋ ਜਾਵੇ। ਅਤੇ ਥੋੜ੍ਹਾ ਜਿਹਾ ਮੈਂ ਹੋਰ ਪਾਣੀ ਪਾਊਂਗੀ। ਇੱਦਾਂ ਬਣਾ ਕੇ ਦੇਖਿਓ, ਕੱਦੂਆਂ ਦੇ ਕੋਫਤੇ ਬਹੁਤ ਟੇਸਟੀ ਬਣਦੇ ਆ ਅਤੇ ਤਰੀ ਵੀ ਜਿਹੜੀ ਇੱਦਾਂ ਸੰਘਣੀ ਹੋ ਜਾਂਦੀ ਹੈ ਅਤੇ ਬਹੁਤ ਟੇਸਟੀ ਬਣਦੀ ਹੈ। ਮੈਂ ਤਾਂ ਤਕਰੀਬਨ ਇੱਦਾਂ ਹੀ ਬਣਾਉਂਦੀ ਹਾਂ, ਜਦੋਂ ਵੀ ਬਣਾਵਾਂ ਮੈਂ ਆਲੂ ਵੀ ਜ਼ਰੂਰ ਨਾਲ ਉਹ ਮੈਸ਼ ਕਰਕੇ ਪਾਉਂਦੀ ਹੁੰਦੀ। ਆਲੂ ਮੈਂ ਪਹਿਲਾਂ ਹੀ ਉਬਾਲ ਲਏ ਸੀ। ਅਤੇ ਇਹ ਜੀ ਹੁਣ ਮੈਂ ਥੋੜ੍ਹੇ ਟਾਈਮ ਲਈ ਇਹਨੂੰ ਦਊਂਗੀ ਢੱਕ। ਜਦੋਂ ਇਹ ਗਾੜ੍ਹੀ ਹੋ ਜੂਗੀ, ਜਿੰਨੀ ਕੁ ਗਾੜ੍ਹੀ ਆਪਾਂ ਨੂੰ ਚਾਹੀਦੀ ਹੈ ਤਰੀ, ਉਨੀ ਕੁ ਗਾੜ੍ਹੀ ਜਦੋਂ ਹੋ ਜੂਗੀ ਤਾਂ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਕੋਫਤੇ।
ਤੇ ਇਹ ਜੀ ਸਬਜ਼ੀ ਰਿੱਝ ਕੇ ਤੇ ਉਹ ਕੜਛੀ ਗਰਮ ਹੋ ਗਈ। ਸਬਜ਼ੀ ਰਿੱਝ ਕੇ ਤੇ ਗ੍ਰੇਵੀ ਜਿਹੜੀ ਉਹ ਹੋ ਗਈ, ਬਣ ਗਈ ਹੈ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੋਫਤੇ, ਕਿਉਂਕਿ ਇਹ ਜਿਹੜੇ ਕੋਫਤੇ ਵੀ ਆਪਾਂ ਵਿੱਚ ਪਾਉਣੇ, ਇਹਨਾਂ ਨੇ ਵੀ ਉਹ ਜਿਹੜੀ ਆ ਗ੍ਰੇਵੀ ਥੋੜੀ ਬਹੁਤੀ ਇਹਦੇ ਵਿੱਚ ਵੀ ਚੱਲ ਜਾਣੀ ਕੋਫਤਿਆਂ 'ਚ ਵੀ, ਫਿਰ ਇਹ ਹੋਰ ਸੰਘਣੀ ਹੋ ਜਾਣੀ ਸਬਜ਼ੀ। ਫਿਰ ਤਾਂ ਕਰਕੇ ਆਪਾਂ ਨਾ ਇੰਨੀ ਕੁ ਰੱਖਾਂਗੇ ਸੰਘਣੀ, ਤਾਂ ਜੋ ਫਿਰ ਇਹ ਜਦੋਂ ਕੋਫਤੇ ਪੀ ਲੈਣ ਇਹਨਾਂ ਨੂੰ ਤਰੀ ਨੂੰ, ਫਿਰ ਇਹ ਜ਼ਿਆਦਾ ਸੰਘਣੀ ਨਾ ਹੋਵੇ। ਮੈਂ ਦੋ ਚਾਰ ਕੋਫਤੇ ਇੱਦਾਂ ਹੀ ਰੱਖ ਲੈਂਦੀ, ਮਨੀ ਦਾ ਬਾਬਾ ਖਾਂਦਾ ਹੁੰਦਾ ਇੱਦਾਂ ਹੀ, ਮਤਲਬ ਪਕੌੜਿਆਂ ਵਾਂਗੂ, ਤਾਂ ਕਰਕੇ ਮੈਂ ਰੱਖ ਲੈਣੇ, ਇਹੋ ਕੌਲੀ 'ਚ ਪਾ ਲੈਂਦੀ ਹਾਂ।
ਤੇ ਇਹ ਬਣ ਗਏ ਜੀ ਆਪਣੇ ਕੋਫਤੇ। ਮੈਂ ਵੀ ਇੱਕ ਖਾ ਕੇ ਦੇਖਿਆ, ਟੇਸਟੀ ਆ। ਤੇ ਜੀ ਕੋਫਤੇ ਰੈਡੀ ਹੋ ਗਏ ਆ। ਤੇ ਇਹਦੇ ਨਾਲ ਹੀ ਕਰਦੇ ਆ ਜੀ ਆਪਾਂ ਅੱਜ ਦੇ ਵਲੌਗ the and. Please ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨੂੰ ਮੇਰਾ ਚੈਨਲ ਲਾਈਕ ਕਰਦਾ, ਲਾਈਕ, ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਵਲੌਗਸ ਵਧੀਆ ਲੱਗ ਰਿਹਾ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਪਲੀਜ਼ ਸਪੋਰਟ ਜ਼ਰੂਰ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ, ਫਿਰ ਮਿਲਦੇ ਹਾਂ।